ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ? ਹੋ ਠੀਕ ਠਾਕ ਹੋ? ਅਤੇ ਆਹ ਪਾਖੜਾ ਸੀਗਾ ਬਾਈ ਦਾ ਪੁਰਾਣਾ ਅਤੇ ਉਹਨੂੰ ਤਿਆਰ ਕਰਕੇ ਦੇ ਜਾਂਦੇ ਪਾਖੜੇ ਨੂੰ। ਥੋੜ੍ਹਾ ਮੈਲਾ ਹੋ ਗਿਆ ਸੀ, ਕੁਛ ਰਿਪੇਅਰ ਸੀਗੀ ਇਹਦੀ, ਕੁਛ ਕੰਮ ਕਰੀ ਜਾਂਦੇ ਹਾਂ, ਡੈਡੀ ਲੱਗਿਆ ਪਿਆ ਗਾ ਅਤੇ ਕੁਛ ਇਹਦਾ ਕਰਨਾ। ਇਹ ਹੈਗੀ ਆ ਅੱਧ ਵਿਚਾਲੇ ਦੀ ਵੀਡੀਓ, ਤੁਹਾਨੂੰ ਇਹਦੀ ਪੁਰਾਣੀ ਵੀਡੀਓ ਮਿਲੂਗੀ, ਪਹਿਲਾਂ ਕਿਹੋ ਜਿਹਾ ਸੀ, ਉਦੋਂ ਬਾਅਦ ਜਦੋਂ ਤਿਆਰ ਹੋ ਗਿਆ ਉਦੋਂ ਬਾਅਦ ਕਿਹੋ ਜਿਹਾ ਹੋ ਗਿਆ ਇਹ। ਅਤੇ ਕਿਸੇ ਬਾਈ ਨੇ ਵਧੀਆ ਸਾਂਭਿਆ ਹੋਇਆ ਸੀਗਾ ਪਾਖੜਾ, ਬਸ ਪਿੱਤਲ ਮੈਲਾ ਹੋ ਗਿਆ ਸੀ ਜਾਂ ਮਾੜਾ ਮੋਟਾ ਰਿਪੇਅਰ ਭਾਲਦਾ ਸੀ, ਉਹ ਤਿਆਰ ਕਰਕੇ ਦਿੱਤਾ ਬਾਈ ਨੂੰ। ਮਾਨਸਾ ਜ਼ਿਲ੍ਹੇ ਤੋਂ ਆਇਆ, ਸ਼ਾਇਦ ਆਨੰਦਗੜ੍ਹ ਕੋਟੜਾ ਸੀ ਪਿੰਡ ਬਾਈ ਦਾ, ਅਤੇ ਉਹਨਾਂ ਦਾ ਸੀ ਉੱਠ ਵਾਲਾ ਪਾਖੜਾ ਇਹ। ਪਿੱਤਲ ਪੁੱਤਲ ਦੀ ਵਧੀਆ ਮੀਨਾਕਾਰੀ ਹੋਈ ਹੋਈ ਆ ਅਤੇ ਤੁਸੀਂ ਵੀ ਚੈੱਕ ਕਰੋ ਕਿੱਦਾਂ ਲੱਗਿਆ ਤੁਹਾਨੂੰ ਪਾਖੜਾ। ਅਤੇ ਬਾਈ ਕਹਿੰਦਾ ਤਿਆਰ ਕਰਕੇ ਦਿਓ, ਸਾਡੀ ਨਿਸ਼ਾਨੀ ਆ ਇਹ। ਅਸੀਂ ਕਿਹਾ ਬਾਈ ਜ਼ਰੂਰ, ਕਿਉਂ ਨਾ, ਅਸੀਂ ਵੀ ਕੰਮ ਹੀ ਕਰਨਾ। ਅਤੇ ਦੇਖੋ ਵੀਰੇ ਕਿੱਦਾਂ ਲੱਗਿਆ ਤੁਹਾਨੂੰ ਉੱਠ ਵਾਲਾ ਪਾਖੜਾ। ਆਪਾਂ ਨਵੇਂ ਵੀ ਤਿਆਰ ਕਰਦੇ ਹਾਂ ਪਾਖੜੇ, ਨਿਊ ਵੀ ਤਿਆਰ ਕਰਦੇ ਆਂਗੇ, ਜੇ ਕਿਸੇ ਵੀਰ ਭਾਈ ਨੇ ਕਰਾਉਣਾ ਹੋਵੇ। ਹੈਗੇ ਪਾਖੜੇ ਕਈ ਬੰਦੇ ਤਿਆਰ ਕਰਕੇ ਦੇ ਲਿਖੇ ਪਏ ਹੈਗੇ। ਅਤੇ ਬਾਕੀ ਤੁਸੀਂ ਦੱਸਿਓ ਕਿੱਦਾਂ ਲੱਗਿਆ ਤੁਹਾਨੂੰ ਅਤੇ ਆਪਣੇ ਕੰਮ ਬਾਰੇ ਵੀ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ।